ਇਸ ਲਈ ਦਾਸ ਸਾਹਿਬ ਦੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ, ਚੀਮਾ ਸਾਹਿਬ ਆਗਿਆ ਨਾ, ਕਿਤੇ ਹੋਰ ਤਾਂ ਨਹੀਂ, ਉਹ ਪਿੱਛੋਂ ਤਾਂ ਨਹੀਂ ਕੋਈ ਛੇੜਛਾੜ ਕਰੂ, ਰੋਕੂ ਤਾਂ ਨਹੀਂ ਨਾ ਕੋਈ? ਕਿਉਂਕਿ ਭੂੰਦੜ ਸਾਹਿਬ ਤਾਂ ਬੜੇ ਦਰਿਆ ਦਿਲੀ ਇਨਸਾਨ ਨੇ, ਇਹ ਬਹੁਤ ਕੁਝ ਬੋਲ ਜਾਂਦੇ ਆ, ਫਿਰ ਕਹਿ ਵੀ ਜਾਂਦੇ ਆ, ਨਹੀਂ ਵੀ ਕਿਹਾ। ਸਤਿਕਾਰਯੋਗ ਨੇ, ਵੈਸੇ ਤੁਹਾਡੀ ਪ੍ਰਧਾਨਗੀ ਸੌਖੀ ਤਾਂ ਨਹੀਂ ਲੰਘੀ, ਮਗਰ ਮੇਰਾ ਛੁਰਾ ਵੱਜਿਆ ਕਿੱਥੇ ਸੀ, ਉਹ ਮਾੜਾ ਜਿਹਾ ਜ਼ਰੂਰ ਦੱਸ ਦਿਓ। ਕਿਉਂਕਿ ਭੂੰਦੜ ਸਾਹਿਬ ਤੁਸੀਂ ਤਾਂ ਸਾਡੇ ਬਾਪੂ ਜੀ ਹੈ ਤੇ ਮੈਨੂੰ ਇੰਨੀ ਅਕਲ ਆ ਕਿ ਬਾਪੂ ਬਾਪੂ ਕਹੀਦਾ ਸਦਾ ਸੁਖੀ ਰਹੀਦਾ। ਛੁਰਾ ਤਾਂ ਦੂਰ ਦੀ ਗੱਲ ਆ, ਤੁਹਾਨੂੰ ਤਾਂ ਫੁੱਲ ਭਾਵੇਂ ਦੇ ਦਈਏ, ਛੁਰਾ ਮਾਰਨ ਦੀ ਤਾਂ ਗੱਲ ਨਹੀਂ। ਚਲੋ ਤੁਸੀਂ ਸਤਿਕਾਰਯੋਗ ਹੈ, ਮਗਰ ਭੂੰਦੜ ਸਾਹਿਬ ਅੱਜ ਮੈਨੂੰ ਲੱਗਦਾ ਬੋਲਣ ਦਾ ਮੌਕਾ ਤੁਹਾਨੂੰ ਵੀ ਮਿਲੂਗਾ। ਇਹ ਬਿਆਨ ਜ਼ਰੂਰ ਦੱਸ ਦਿਓ ਕਿਹਦਾ ਸੀ, ਤੇ ਜੇ ਤੁਸੀਂ ਨਾ ਦੱਸਿਆ ਤਾਂ ਮੈਨੂੰ ਨਾ ਮਜਬੂਰ ਕਰ ਦਿਓ। ਮੈਨੂੰ ਆਹ ਦੋਵਾਂ ਦਾ ਪਤਾ ਜਿਨ੍ਹਾਂ ਦੀ ਮਿਹਰਬਾਨੀ ਇਹ ਹੋਈ ਹੈ, ਤੇ ਜਿਨ੍ਹਾਂ ਨੇ ਛਾਪਿਆ ਉਹਨਾਂ ਦਾ ਵੀ ਮੈਨੂੰ ਪਤਾ। ਜੇ ਮੈਂ ਭਗਵੰਤ ਦੀ ਇੰਨੀ ਖਬਰ ਰੱਖ ਸਕਦਾ ਹਾਂ ਤੇ ਆਪਣਿਆਂ ਦੀ ਨਹੀਂ ਰੱਖ ਸਕਦਾ? ਚਲੋ ਛੱਡੋ, ਹੋ ਗਿਆ ਕਿਹਾ ਗਿਆ। ਸੱਤ ਵਜੇ ਨਾ ਜੀ, ਮੈਨੂੰ ਲੱਗਦਾ ਤੁਹਾਡਾ ਧੰਨਵਾਦ ਹੀ ਕਰ ਸਕਦਾ ਮੈਂ। ਭੂੰਦੜ ਸਾਹਿਬ, ਦਿਲ ਦੀਆਂ ਗਹਿਰਾਈਆਂ ਚੋਂ ਆਪ ਜੀ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਮੈਨੂੰ ਚੇਤੇ ਤਾਂ ਰੱਖਦੇ ਹੋ ਬੜੇ ਪਿਆਰ।